ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
7887775927।
7887775927।
ਹਾਂਜੀ।
ਜਿਹੜਾ ਆਪਾਂ ਵੱਛੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂ ਰਹੀ ਆ?
ਪਲੂਣ ਹੈ ਜੀ।
ਪਹਿਲਾ ਸੂਆ?
ਹਾਂਜੀ।
ਤੇ ਦੰਦੋਂ ਕਿਵੇਂ ਆ?
ਦੰਦਾਂ 'ਚ ਨਹੀਂ ਵੀਰੇ ਦੇਖੀ, ਦੰਦ ਨਹੀਂ ਦੇਖੀ ਵੀਰੇ।
ਠੀਕ ਹੈ, ਦੰਦ ਨਹੀਂ ਅਜੇ ਦੇਖੇ ਦੇ ਹਨਾ?
ਹਾਂਜੀ।
ਤੇ ਕਿੰਨੇ ਦਿਨ ਕੱਢਦੀ ਆ?
ਦੇਣ ਵਾਲੇ ਵੀਰੇ ਹਫਤਾ ਬਾਕੀ ਪਿਆ ਵਾ ਇਹਦਾ।
ਇੱਕ ਹਫਤਾ ਸੂਣ ਚ ਬਾਕੀ।
ਹਾਂਜੀ।
ਦੁੱਧ ਦਾ ਅੰਦਾਜ਼ਾ ਕਿੰਨਾ ਕੁ ਪਾ ਦੂਗੀ?
ਦੁੱਧ 25 ਲੀਟਰ ਪਾ ਦੂ ਜੀ ਬੈੜ।
ਸੀਮਨ ਵਗੈਰਾ ਪਤਾ ਕਰਿਆ ਕਿ ਨਹੀਂ ਭਰਿਆ?
ਨਹੀਂ, ਸੀਮਨ ਵਗੈਰਾ ਦਾ ਕੋਈ ਪਤਾ ਨਹੀਂ।
ਠੀਕ ਹੈ, ਤੇ ਰੇਟ ਬਾਜ਼ਾਰ ਇਹਦਾ?
ਰੇਟ ਬਾਜ਼ਾਰ ਦਾ 90,000 ਰੁਪਏ ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂਗਾ।
ਤੋੜ ਦੇ ਬਾਹਰ। ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਾਮੀ ਬੜੀ ਵੀ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ, ਤੇ ਜਿੰਦ ਜਾਨ ਪੂਰੀ ਜਾਤ ਪਾਤ ਦੇ ਵਿੱਚ ਆ। ਤੇ ਰੇਟ ਇਹਦਾ 90,000 ਰੁਪਿਆ, ਮਾੜਾ ਮੋਟਾ ਮਾਨਤਾਨ 90 ਚ ਹੋ ਜਾਊਗਾ?
ਹਾਂ, ਮਾੜਾ ਮੋਟਾ ਮਾਨਤਾਨ ਹੋ ਜੂਗਾ ਜੀ।
ਠੀਕ ਹੈ, ਕਹਿੰਦਾ ਭਾਵੇਂ ਦੁੱਧ ਜਿਹੜਾ ਬਾਈ ਖਰੀਦੂਗਾ 24।
ਹਾਂ, 25 ਲੀਟਰ, 25 ਲੀਟਰ ਮੰਨ ਕੇ ਲੈ ਜੀ।
ਠੀਕ ਹੈ, ਥੋੜੀ ਸਵੈਲਿੰਗ ਪਾਉਣ ਲੱਗ ਗਈ ਹਨਾ?
ਹਾਂ, ਸਵੈਲਿੰਗ ਤਾਂ ਵੀਰੇ ਹੁਣ ਲਵੇ ਲੱਗੀ ਮਾੜੀ ਮੋਟੀ ਪਾਈ ਜਾਂਦਾ, ਪੱਕੇ ਦਾ ਕਰਕੇ ਪਸ਼ੂ ਪਾ ਜਾਂਦਾ ਜੀ।
ਠੀਕ ਹੈ, ਸੋ ਚਮਕ ਧਮਕ ਦੇਖੋ ਬੈੜ ਦੀ, ਸੋਹਣੀ ਸਾਫ ਸੁਥਰੀ, 90 ਚੋਂ ਗੁੰਜਾਇਸ਼ ਮੌਕੇ ਤੇ ਹੋ ਜੂਗੀ। 2-4 ਦਿਨ ਕੱਢਦੀ ਪਈ ਆ। ਕੱਦ ਕਾਠ ਸੁਨੱਖਾ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।